ਤਾਂ ਮੀਟਿੰਗ ਖਤਮ ਹੋਈ ਹੈ, ਸਾਡੇ ਨਾਲ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਮੌਜੂਦ ਨੇ। ਕਾਫੀ ਪੋਜ਼ਿਟਿਵ ਵੇ ਦੇ ਵਿੱਚ ਮੀਟਿੰਗ ਰਹੀ ਹੈ। ਕਹਿਣਾ ਹੈ ਕਿ ਅਠਾਰਾਂ ਤਰੀਕ ਨੂੰ ਜਿਹੜੀ ਅਗਲੀ ਮੀਟਿੰਗ ਹੈ ਤਾਂ ਉਸ ਦੇ ਵਿੱਚ ਇੱਕ ਕਿਸਾਨ ਜਿਹੜੇ ਨੇ ਇੱਕ ਮੰਚ ਤੇ ਇਕੱਠੇ ਹੋ ਸਕਦੇ ਨੇ ਅਤੇ ਕੇਂਦਰ ਸਰਕਾਰ ਦੇ ਖਿਲਾਫ ਵੱਡਾ ਜਿਹੜਾ ਹਮਲਾ ਉਹ ਮਾਰ ਸਕਦੇ ਨੇ। ਤਾਂ ਪੰਧੇਰ ਸਾਹਿਬ, ਕਿਸ ਤਰ੍ਹਾਂ ਦੀ ਮੀਟਿੰਗ ਰਹੀ ਅੱਜ, ਕਿਹੜੇ ਕਿਹੜੇ ਮਤਭੇਦ ਸੀ ਆਪਸੀ ਜਿਹੜੇ ਦੂਰ ਹੋਏ ਨੇ? ਡਾਕਟਰ ਦਰਸ਼ਨਪਾਲ ਉਹਨਾਂ ਨੇ ਵੀ ਕਿਹਾ ਕਿ ਕਾਫੀ ਪੋਜ਼ਿਟਿਵ ਵੇ ਦੇ ਵਿੱਚ ਮੀਟਿੰਗ ਰਹੀ ਹੈ।
ਹਾਂ ਆ ਦੇਖੋ, ਸਾਂਝੀ ਮੀਟਿੰਗ ਬਹੁਤ ਵਧੀਆ ਰਹੀ ਹੈ, ਸੋਹਣੀ ਰਹੀ ਹੈ, ਕੋਈ ਉਹਦੇ 'ਚ ਨਹੀਂ ਹੈਗਾ। ਅੱਗੇ ਅਠਾਰਾਂ ਦੀ ਮੀਟਿੰਗ ਰੱਖੀ ਹੋਈ ਆ। ਐਮਐਸਪੀ ਗਰੰਟੀ ਕਾਨੂੰਨ ਤੇ ਬਾਰਾਂ ਮੰਗਾਂ ਨੂੰ ਕਿਵੇਂ ਜਿੱਤ ਤੱਕ ਲੈ ਕੇ ਜਾਣਾ, ਇਹ ਦਿੱਲੀ ਅੰਦੋਲਨ ਨੂੰ ਫਤਿਹ ਕਿਵੇਂ ਕਰਨਾ, ਉਹ ਸਾਰੀਆਂ ਗੱਲਾਂ ਤੇ ਗਾਹਾਂ ਮੀਟਿੰਗ ਹੈਗੀ ਆ। ਗਾਹਾਂ ਆਪਾਂ, ਕਿਉਂਕਿ ਲੋਕ ਚਾਹੁੰਦੇ ਆ ਪੰਜਾਬ ਦੇ ਵੀ ਇਕੱਠੇ ਹੋ ਜਾਓ। ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਿਹਤ ਹੈਗੀ, ਉਹਨੂੰ ਲੈ ਕੇ ਵੀ ਲੋਕ ਚਿੰਤੇ ਆ। ਉਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਿਆ, ਚੰਗੀ ਮੀਟਿੰਗ ਹੋਈ ਆ। ਅੱਗੇ ਫਿਰ
ਕਾਫੀ ਲੰਬਾ ਸਮਾਂ ਮੀਟਿੰਗ ਚੱਲੀ ਹੈ ਨਾ, ਕਿਹੜੀਆਂ ਕਿਹੜੀਆਂ ਗੱਲਾਂ ਦੇ ਉੱਪਰ ਇਕਜੁੱਟਤਾ ਬਣੀ ਹੈ ਕਿ ਭਾਈ ਹਾਂ ਵੀ ਇਹ ਗੱਲਾਂ ਸਹੀ ਨੇ ਹਨਾ? ਦੋਨੋਂ ਮੋਰਚਿਆਂ ਦੀ ਮੀਟਿੰਗ ਹੋਈ ਅੱਜ, ਤਿੰਨੋਂ ਫੋਰਮਾਂ ਦੀ ਮੀਟਿੰਗ ਸੀਗੀ, ਤੇ ਕਿਹੜੀਆਂ ਕਿਹੜੀਆਂ ਗੱਲਾਂ ਲੱਗੀਆਂ ਨੇ ਕਿ ਭਾਈ ਜਾਇਜ਼ ਸੀਗੀਆਂ ਦੋਨੋਂ ਪਾਸਿਓਂ?
ਦੋ ਹੀ ਗੱਲ, ਇੱਕ ਤਾਂ ਦਸ ਦਾ ਆਪਾਂ ਸਾਂਝਾ ਕੀਤਾ, ਇੱਕ ਤੇਰਾਂ ਦਾ ਅੱਜ ਸਾਂਝਾ ਹੋ ਰਿਹਾ ਵਾ, ਠੀਕ ਆ। ਔਰ ਪਹਿਲੀ ਮੀਟਿੰਗ ਪਟਿਆਲੇ ਹੋਈ, ਦੂਸਰੀ ਇੱਥੇ ਹੋ ਰਹੀ, ਤੀਸਰੀ ਅਸੀਂ ਤੈਅ ਕਰ ਲਈ ਹੈ। ਅੱਗੇ ਵੱਧ ਰਹੀ ਹੈ ਗੱਲ, ਅੱਗੇ ਪੂਰੀ ਫਾਈਨਲ ਜਾਊਗੀ।
ਤੇ ਜਿਸ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ ਉਹਨਾਂ ਮਰਨ ਵਰਤ ਵੀ ਅੱਜ ਕਾਫੀ ਦਿਨ ਹੋ ਚੁੱਕੇ ਨੇ ਨਾ, ਉਸ ਦੇ ਉੱਪਰ ਵੀ ਕੋਈ ਗੱਲਬਾਤ ਹੋਈ ਹੈ ਵੀ ਕਿਸ ਤਰ੍ਹਾਂ ਕੇਂਦਰ ਸਰਕਾਰ ਦੇ ਉੱਪਰ ਦਬਾਅ ਬਣਾਇਆ ਜਾਵੇ?
ਸਾਰੀ ਸਾਰੀ ਸਥਿਤੀ ਤੇ ਚਰਚਾ ਹੋਈ ਆ ਵੀ ਡੱਲੇਵਾਲ ਸਾਹਿਬ ਨੂੰ ਜੇ ਬਚਾਉਣਾ ਹੈਗਾ ਤਾਂ ਉਹਦੇ ਲਈ ਮੋਰਚੇ ਨੂੰ ਜਿੱਤਣਾ ਪਊਗਾ, ਸਾਰੀ ਗੱਲ।
ਤੇ ਅਠਾਰਾਂ ਤਰੀਕ ਵਾਲੀ ਮੀਟਿੰਗ ਹੁਣ ਹਰ ਇੱਕ ਦੀ ਨਜ਼ਰਾਂ ਉਸ ਤੇ ਨੇ ਕਿ ਭਾਈ ਉਸ ਦਿਨ ਸ਼ਾਇਦ ਕਿਸਾਨ ਇਕੱਠੇ ਹੋਣਗੇ ਨਾ, ਉਸ ਦੇ ਉੱਪਰ ਵੀ
ਚੰਗਾ ਚੰਗਾ ਹੋਊਗਾ, ਵਧੀਆ ਹੋਊਗਾ, ਸੋਹਣਾ ਹੋਊਗਾ, ਮੋਰਚਾ ਜਿੱਤਾਂਗੇ।
ਤੇ ਬਿਲਕੁਲ ਹੋਰ ਕਿਸਾਨ ਆਗੂ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਕਿਸ ਤਰ੍ਹਾਂ ਦੀ ਰਹੀ ਜੀ ਅੱਜ ਮੀਟਿੰਗ? ਕਾਫੀ ਲੰਬਾ ਸਮਾਂ ਚੱਲੀ ਹਨਾ, ਸਵੇਰੇ ਗਿਆਰਾਂ ਵਜੇ ਤੋਂ ਸ਼ੁਰੂ ਹੋ ਕੇ ਹੁਣ ਮੁੱਕੀ ਹੈ। ਕਿਹੜੀਆਂ-ਕਿਹੜੀਆਂ ਗੱਲਾਂ ਦੇ ਉੱਪਰ ਸਹਿਮਤੀ ਹੋਈ ਹੈ?
ਦੇਖੋ, ਮੀਟਿੰਗ ਨੂੰ ਅਸੀਂ ਕਹਿ ਸਕਦੇ ਹਾਂ ਕਿ ਪੋਜ਼ਿਟਿਵ ਮਾਹੌਲ 'ਚ ਹੋਈ, ਪਰ ਸਾਡੀਆਂ ਬਹੁਤ ਲੰਮੇ ਸਮੇਂ ਤੋਂ ਕੋਸ਼ਿਸ਼ਾਂ ਕੋਸ਼ਿਸ਼ਾਂ ਇਸ ਗੱਲ ਲਈ ਚੱਲ ਰਹੀਆਂ ਸਨ ਕਿ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਤੇ ਦੇਸ਼ ਦੇ ਸਾਰੇ ਸੰਗਠਨ ਇਕਜੁੱਟ ਹੋ ਕੇ ਲੜਨ। ਉਹਨਾਂ ਕੋਸ਼ਿਸ਼ਾਂ ਨੂੰ ਅੱਜ ਬੂਰ ਪੈਂਦੇ ਦਿਖਾਈ ਦਿੱਤੇ ਹੈ, ਕਿਉਂਕਿ ਦੋ ਪ੍ਰੋਗਰਾਮ ਇਹ ਤੋਂ ਪਹਿਲਾਂ ਸਾਂਝੇ ਆ ਜਿਹੜੇ ਤਿੰਨੇ ਮੋਰਚਿਆਂ ਦੇ ਵੱਲੋਂ ਹੋ ਚੁੱਕੇ ਆ। ਸੋ ਪੂਰੀਆਂ ਜਿਹੜੀਆਂ ਮੰਗਾਂ ਤੇ ਸੰਘਰਸ਼ ਕਿਸਾਨਾਂ ਮਜ਼ਦੂਰਾਂ ਦੇ ਚੱਲ ਰਹੇ ਨੇ, ਇਹਨਾਂ ਦੀ ਪ੍ਰਾਪਤੀ ਕਰਨ ਲਈ ਤਿੰਨਾਂ ਮੋਰਚਿਆਂ ਨੂੰ ਇਕਜੁੱਟ ਅੱਗੇ ਕਿਵੇਂ ਤੋਰਿਆ ਜਾਵੇ, ਕਿਵੇਂ ਸਾਰੀ ਮੰਗਾਂ ਤੇ ਮਸਲਿਆਂ ਨੂੰ ਪ੍ਰਾਪਤ ਕਰਿਆ ਜਾਵੇ, ਉਹਦੇ ਲਈ ਅਸੀਂ ਅਠਾਰਾਂ ਤਰੀਕ ਦੀ ਮੀਟਿੰਗ ਰੱਖੀ ਹੈਗੀ ਆ। ਆਸ ਹੈ ਸਾਨੂੰ ਕਿ ਪੋਜ਼ਿਟਿਵ ਇਹਦੇ ਤੇ ਸਿੱਟੇ ਨਿਕਲਣਗੇ ਤੇ ਜਿਹੜੀਆਂ ਮੰਗਾਂ ਤੇ ਸੰਘਰਸ਼ ਚੱਲ ਰਿਹਾ, ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ, ਉਹਨਾਂ ਨੂੰ ਪ੍ਰਾਪਤ ਵੀ ਕਰਨਾ ਹੈ। ਹੋਰ ਵੀ ਦੇਸ਼ ਦੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਮੰਗ ਨੇ, ਉਹਨਾਂ ਨੂੰ ਵਿਚਾਰਾਂਗੇ ਸਾਰੀਆਂ ਨੂੰ। ਸਾਰੇ ਮਸਲਿਆਂ ਨੂੰ ਹੱਲ ਕਰਾਉਣ ਲਈ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਇਕਜੁੱਟਤਾ ਦੀ ਵੱਡੀ ਲੋੜ ਸੀ। ਸੋ ਉਧਰ ਨੂੰ ਅਸੀਂ ਕਦਮ ਵਧਾਇਆ, ਰਲ ਮਿਲ ਕੇ ਇੱਕ ਪੋਜ਼ਿਟਿਵ ਮਾਹੌਲ 'ਚ ਮੀਟਿੰਗ ਕਰ ਸਕਦੇ ਹਾਂ।
ਬਿਲਕੁਲ, ਹੁਣ ਲੋਕ ਲੋਕ ਵੀ ਚਾਹੁੰਦੇ ਨੇ ਕਿ ਕਿਸਾਨ ਇਕੱਠੇ ਹੋਣ, ਕਦੋਂ ਇਕੱਠੇ ਹੋਣਗੇ, ਕਦੋਂ ਇਹ ਮੋਰਚਾ ਫਤਿਹ ਹੋਵੇਗਾ? ਹੁਣ ਤਾਂ ਲੋਕ ਵੀ ਇਹ ਚਾਹੁੰਦੇ ਨੇ ਹਨਾ, ਤੇ ਉਸ ਦੇ ਉੱਪਰ ਵੀ ਕੋਈ ਗੱਲ ਹੋਈ ਹੈ ਕਿ ਜਿਸ ਤਰ੍ਹਾਂ ਲੋਕਾਂ ਦੇ ਹਨਾ ਵੀ ਉਹ ਵੀ ਆਉਂਦੇ ਆ, ਵਿਚਾਰ ਆਉਂਦੇ ਨੇ ਕਿ ਭਾਈ ਕਦੋਂ ਕਿਸਾਨ ਇਕੱਠੇ ਹੋਣਗੇ?
ਦੇਖੋ, ਮੈਨੂੰ ਲੱਗਦਾ ਹੈ ਵੀ ਕਿਸਾਨ ਤਾਂ ਇਕੱਠੇ ਸੀ, ਸਿਰਫ ਮੋਰਚੇ ਤੇ ਸੰਗਠਨਾਂ ਦੀ ਸਮਝ ਦਾ ਕੋਈ ਆਪਸ ਦੇ ਵਿੱਚ ਅੰਤਰ ਸੀ। ਲੋਕ ਕਦੇ ਵੀ ਅੱਡੋ ਅੱਡੀ ਨਹੀਂ ਹੁੰਦੇ। ਜਿਹੜੇ ਤੁਸੀਂ ਸੱਦੇ ਦਿੱਤੇ ਦੇਖੇ ਆ, ਸਾਰੇ ਥਾਵਾਂ ਤੇ ਵੱਡੇ ਇਕੱਠ ਹੋਏ, ਪਰ ਆਉਂਦੇ ਦਿਨਾਂ ਦੇ ਅੰਦਰ ਤਿੰਨ ਮੋਰਚੇ ਜਿਹੜੇ ਵੱਡੇ ਭਾਰਤ ਦੇ ਅੰਦਰ ਕੰਮ ਕਰ ਰਹੇ ਨੇ, ਕਿਸਾਨ ਮਜ਼ਦੂਰ ਮੋਰਚਾ, ਐਸਕੇਐਮ ਨਾਨ ਪੋਲੀਟੀਕਲ ਤੇ ਦੂਜੇ ਪਾਸੇ ਪੁਰਾਣਾ ਜਿਹੜਾ ਆਪਣਾ ਸੰਯੁਕਤ ਮੋਰਚਾ ਹੈ, ਇਹ ਤਿੰਨ ਮੋਰਚਿਆਂ ਨੂੰ ਇੱਕ ਮਾਲਾ 'ਚ ਪਰੋ ਕੇ ਇਹਨਾਂ ਨੂੰ ਇਕੱਠੇ ਕਰਕੇ ਪੂਰੇ ਦੇਸ਼ ਦੇ ਕਿਸਾਨਾਂ ਦੀ ਤਾਕਤ ਇਕਜੁੱਟ ਕਿਵੇਂ ਬਣਾਈ ਜਾਵੇ, ਇਹਦੇ ਯਤਨ ਅਸੀਂ ਕਰ ਰਹੇ ਹਾਂ। ਸੋ ਆਸ ਬੱਝਦੀ ਹੈ ਕਿ ਸਮੁੱਚੀ ਲੀਡਰਸ਼ਿਪ ਤਿੰਨੇ ਮੋਰਚਿਆਂ ਦੀ, ਕੋਆਰਡੀਨੇਟਰ ਟੀਮ ਹੈ ਜਿਹੜੀ ਤਿੰਨਾਂ ਮੋਰਚਿਆਂ ਦੀ ਆਪਣੀ ਆਪਣੀ ਚੁਣੀ ਹੋਈ, ਉਹ ਅੱਜ ਮੀਟਿੰਗ 'ਚ ਬੈਠੀ ਸੀ। ਉਹ ਬਹੁਤ ਵਧੀਆ ਅੱਛੇ ਮਾਹੌਲ 'ਚ ਮੀਟਿੰਗ, ਸਾਰਿਆਂ ਨੇ ਸਮਝਿਆ ਵੀ ਏਕੇ ਤੋਂ ਬਿਨਾਂ ਵੱਡੀਆਂ ਪ੍ਰਾਪਤੀਆਂ ਵੱਡੀ ਗੱਲ ਹੈਗੀ ਹੈ, ਇਸ ਕਰਕੇ ਆਪਾਂ ਇਕਜੁੱਟ ਹੋਈਏ ਲੋਕਾਂ ਦੀ ਮੰਗ ਅਨੁਸਾਰ ਤੇ ਦੇਸ਼ ਦੀਆਂ ਅਣਸਰਦੇ ਦੀਆਂ ਲੋੜਾਂ ਮੁਤਾਬਕ।
ਸੋ ਅਠਾਰਾਂ ਤਰੀਕ ਦੀ ਮੀਟਿੰਗ ਤੇ ਹੁਣ ਸਾਰਿਆਂ ਦੀ ਨਜ਼ਰ ਹੈ ਨਾ ਵੀ ਉਹ ਉਸ ਦਿਨ ਕਿਸਾਨ ਹੋਣਗੇ ਇਕੱਠੇ।
ਬਿਲਕੁਲ, ਸਾਨੂੰ ਭਰੋਸਾ ਹੈ ਕਿ ਅਸੀਂ ਅਠਾਰਾਂ ਤਰੀਕ ਦੀ ਮੀਟਿੰਗ ਦੇ ਵਿੱਚ ਪੋਜ਼ਿਟਿਵ ਰਿਜ਼ਲਟ ਕੱਢ ਕੇ ਇਸ ਘੋਲ ਨੂੰ ਜਿੱਤ ਲਈ ਰਾਹ ਪੱਧਰਾ ਕਰਾਂਗੇ।
ਬਿਲਕੁਲ, ਅਠਾਰਾਂ ਤਰੀਕ ਦੀ ਮੀਟਿੰਗ ਦੇ ਉੱਪਰ ਹੁਣ ਹਰ ਇੱਕ ਦੀ ਨਜ਼ਰਾਂ ਨੇ, ਕਿਉਂਕਿ ਉਸ ਦਿਨ ਕਿਸਾਨ ਜਿਹੜੇ ਨੇ ਇਕੱਠੇ ਹੋਣਗੇ ਅਤੇ ਕਿਸ ਤਰ੍ਹਾਂ ਕੇਂਦਰ ਸਰਕਾਰ ਦੇ ਖਿਲਾਫ ਲੜੀ ਲੜਾਈ ਲੜੀ ਜਾਂਦੀ ਹੈ, ਤਾਂ ਉਹ ਵੀ ਕਾਫੀ ਦੇਖਣ ਵਾਲਾ ਹੋਵੇਗਾ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, Jagbani ਟੀਵੀ, ਪਾਤੜਾਂ।